ਜਿਹੜੇ ਰਾਹਾਂ ਉੱਤੇ ਮੈਂ ਉਹਨੂੰ ਬੜੇ ਜਾਣੇ ਛੱਡ ਗਏ, ਰੇਸਾਂ ਲਾਉਂਦੇ ਮੇਰੇ ਨਾਲ ਮੈਦਾਨ ਚੋਂ ਹੀ ਭੱਜ ਗਏ। ਟੈਲੈਂਟ ਦੇ ਵਿੱਚ ਮੇਰਾ ਤੋੜ ਨਹੀਂਓ ਕੋਈ, ਮੇਰੇ ਜਿਹਾ ਦੁਨੀਆ ਤੇ ਹੋਰ ਨਹੀਂਓ ਕੋਈ। ਸ਼ਬਦਾਂ ਨੂੰ ਜੋੜ ਕੇ ਤੇ ਬਣਦਾ ਲਖਾਰੀ, ਮੇਰੇ ਹੇਟਰਾਂ ਨੂੰ ਵੇਖੀ ਮੈਂ ਬਣਾ ਦਾਂਗਾ ਭਿਖਾਰੀ। ਦੁਨੀਆਦਾਰੀ ਦੇ ਵਿੱਚ ਹਾਰ ਜਾਂ ਫੇਰ ਜਿੱਤ, ਦੋਗਲੇ ਬੰਦੇ ਨਾ ਹੁੰਦੇ ਕਿਸੇ ਦੇ ਵੀ ਮਿੱਤ। ਸਾਡੀਆਂ ਤਰੱਕੀਆਂ ਤੇ ਖਿੱਚਦੇ ਜੋ ਲੱਤਾਂ, ਕੰਮ ਨਾਲ ਮਾਰੀਆਂ ਨੇ ਦਿਲਾਂ ਉੱਤੇ ਸੱਟਾਂ। ਸਾਲੇ ਬਣੇ ਆ ਮਰੀਜ਼, ਮੈਂ ਕੀਤੇ ਆ ਫਰੀਜ਼, ਬੁੱਲ੍ਹ ਰਹਿੰਦੇ ਟੁੱਕਦੇ ਮੈਂ ਪਾੜਤੀ ਕਮੀਜ਼। ਇਕੱਠੇ ਨਹੀਂਓ ਹੋਣੇ ਜਿਹੜੇ ਮੋਤੀ ਮੈਂ ਖਿਲਾਰਤੇ, ਹਿੱਕ ਵਾਲੇ ਜ਼ੋਰ ਤੇ ਮੈਂ ਦਿਨੇ ਚੰਨ ਚਾੜ੍ਹਤੇ। ਮਿਹਨਤ ਦੇ ਨਾਲ ਦੇਖ ਜਿੱਤਿਆ ਜਹਾਨ, ਮੱਤ ਰੱਖੀ ਉੱਚੀ ਭਾਵੇਂ ਕੱਚੇ ਸੀ ਮਕਾਨ। ਛੱਤਾਂ ਰਹਿਣ ਚੋਂਦੀਆਂ ਤੇ ਅੱਖਾਂ ਰਹਿਣ ਰੋਂਦੀਆਂ, ਕੱਟੀ ਆ ਗਰੀਬੀ ਰਾਤਾਂ ਸੁਪਨੇ 'ਚ ਆਉਂਦੀਆਂ। ਮਿਹਨਤ ਦੇ ਨਾਲ ਪਿੱਛੇ ਲੱਗਾ ਆ ਕਰਾਊਡ, ਸੀਸ ਗੁਰੂ ਘਰ ਝੁਕੇ ਹੁੰਦਾ ਖੁਦ ਤੇ ਪ੍ਰਾਊਡ, ਗੁਰੂ ਘਰ ਝੁਕੇ ਹੁੰਦਾ ਖੁਦ ਤੇ ਪ੍ਰਾਊਡ। ਆ ਸ਼ੂਟਰ ਗਿੱਲ।